ਆਹ ਦੇਖੋ, ਜਦੋਂ ਗਰੀਬ ਪਰਿਵਾਰ ਦੇ ਘਰ ਦੀ ਛੱਤ ਪਈ ਨਾ, ਤਾਂ ਦੇਖੋ ਯਾਰ ਕਿੱਡਾ ਹੌਸਲਾ ਦਿਖਾਇਆ ਗਰੀਬ ਪਰਿਵਾਰ ਨੇ। ਮਿਸਤਰੀ ਨੂੰ ਜਦੋਂ ਛੱਤ ਪਾ ਕੇ ਉਤਰਿਆ ਨਾ, ਤਾਂ ਦੇਖੋ ਯਾਰ ਚਿੱਟਾ ਕੁੜਤਾ ਪਜਾਮਾ ਦਿੱਤਾ ਯਾਰ। ਤਾਂ ਦੇਖੋ ਦੇਖ ਕੇ ਨਾ ਮਿਸਤਰੀ ਖੁਸ਼ ਹੋ ਗਏ ਯਾਰ। ਸੱਚੀ ਯਾਰ, ਗਰੀਬ ਬੰਦੇ ਦੀ ਤਾਂ ਆਹੀ ਆਹੀ ਖੁਸ਼ੀ ਹੁੰਦੀ ਹੈ ਜਿਹੜੀ ਮਿਹਨਤ ਕਰਕੇ ਮਿਲਦੀ ਹੈ। ਦੇਖੋ ਇਸ ਗਰੀਬ ਪਰਿਵਾਰ ਨੇ ਜਦੋਂ ਛੱਤ ਪਾਈ ਨਾ ਆਪਣੀ, ਤਾਂ ਦੇਖੋ ਯਾਰ ਕਿੰਨਾ ਚਾਅ ਹੋਣਾ ਯਾਰ। ਤਾਂ ਦੇਖੋ ਸਾਰਾ ਪਰਿਵਾਰ ਆ ਕੇ ਮਿਸਤਰੀ ਨੂੰ ਸਵਾਗਤ ਕਰਨ ਲੱਗ ਗਿਆ ਵੀ ਬਹੁਤ ਧੰਨਵਾਦ ਤੁਹਾਡਾ ਜਿਹੜਾ ਟਾਈਮ ਦੇ ਨਾਲ ਛੱਤ ਪਾਤੀ ਯਾਰ। ਕਈ ਤਾਂ ਵੀਰ ਦਿਹਾੜੀ ਕਰਨ ਵਾਲੇ ਜਦੋਂ ਮਕਾਨ ਪਾਉਂਦੇ ਨੇ ਨਾ, ਤਾਂ ਦੇਖੋ ਯਾਰ ਉਹ ਮਿਸਤਰੀ ਵੀਰਾਂ ਨੂੰ ਕੁਝ ਨਾ ਕੁਝ ਦਾਨ ਕਰਦੇ ਨੇ ਯਾਰ। ਅਤੇ ਜਿਹੜੇ ਮਾੜਾ ਮੋਟਾ ਕਿੱਲਿਆਂ ਵਾਲੇ ਹੁੰਦੇ ਨੇ, ਵਾਹਣ ਵੀ ਹੁੰਦਾ ਗਾ, ਉਹ ਫਿਰ ਮਾੜਾ ਮੋਟਾ ਵੀ ਨਹੀਂ ਦਾਨ ਕਰਦੇ, ਉਹ ਸਿੱਧਾ ਛੱਤ ਪਾ ਕੇ ਮਿੱਠਾ ਖਵਾ ਦਿੰਦੇ ਨੇ, ਕੋਈ ਦਾਨ ਨਹੀਂ ਕਰਦੇ ਯਾਰ। ਇੱਦਾਂ ਦਾ ਦਿਲ ਹੁੰਦਾ ਗਾ ਵੱਡੇ ਬੰਦਿਆਂ ਦਾ ਯਾਰ। ਆਹ ਦੇਖੋ ਯਾਰ ਗਰੀਬ ਪਰਿਵਾਰ ਨੇ ਕਿੰਨਾ ਹੌਸਲਾ ਦਿਖਾਇਆ। ਅਤੇ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ ਦੱਸਿਓ ਜ਼ਰੂਰ ਕਮੈਂਟ ਕਰਕੇ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।